ਜਾਖੜ ਸਾਹਿਬ ਦਾ ਇੱਕ ਬਿਆਨ ਸੁਣਿਆ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਦੀ ਮੰਗ ਸੋਲਾਂ ਹਜ਼ਾਰ ਮੈਗਾਵਾਟ ਹੋ ਗਈ ਤੇ ਨਾਲ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਪਾਣੀ ਦਾ ਪੱਧਰ ਬਹੁਤ ਨੀਵੇਂ ਪੱਧਰ ਤੇ ਚਲਾ ਗਿਆ ਤੇ ਆਉਣ ਵਾਲੇ ਸਮੇਂ ਦੀ ਜਿਹੜੀ ਸਭ ਤੋਂ ਵੱਡੀ ਸਾਡੀ ਜੇ ਕਹੀਏ ਮੰਗ ਹੋਊਗੀ ਜਾਂ ਸਭ ਤੋਂ ਵੱਡਾ ਇੱਕ ਸੋਚਣ ਤੇ ਮਜਬੂਰ ਕਰ ਰਿਹਾ, ਉਹ ਹੈ ਪਾਣੀ ਦਾ ਪੱਧਰ ਘਟਣਾ। ਬਿਲਕੁਲ ਦਰੁਸਤ ਹੈ ਜਾਖੜ ਸਾਹਿਬ, ਤੁਸੀਂ ਇਹ ਗੱਲਾਂ ਕੀਤੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਬੜਾ ਬੜਾ ਹੀ ਖਤਰਨਾਕ ਸਮਾਂ ਆ ਰਿਹਾ, ਕਿਉਂਕਿ ਪਾਣੀ ਦਾ ਪੱਧਰ ਬਹੁਤ ਨੀਵੇਂ ਪੱਧਰ ਤੇ ਜਾ ਰਿਹਾ ਹੈ ਤੇ ਤਕਰੀਬਨ ਖਾਤਮੇ ਵਾਲੀ ਹੈ। ਪਰ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਫਸਲੀ ਵਿਭਿੰਨਤਾ ਵੱਲ ਵੀ ਜਾਣਾ, ਜਿਹੜਾ ਡਿਵਰਸੀਫਿਕੇਸ਼ਨ ਦੀ ਗੱਲ ਕੀਤੀ ਹੈ ਤੁਸੀਂ, ਇਹਦੇ ਲਈ ਵੀ ਅਸੀਂ ਸਮਰਥਨ ਕਰਦੇ ਹਾਂ ਇਸ ਗੱਲ ਦਾ। ਪਰ ਕੀ ਇੱਕ ਦੱਸੋ ਮੈਨੂੰ, ਤੁਸੀਂ ਕੇਂਦਰ ਸਰਕਾਰ ਦੇ ਵਿੱਚ ਹੁਣ ਜਿਹੜਾ ਬੀਜੇਪੀ ਦੇ ਜਿਹੜੇ ਪ੍ਰਧਾਨ ਹੋ ਪੰਜਾਬ ਦੇ, ਉਸ ਤੋਂ ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ, ਕੀ ਤੁਸੀਂ ਸੋਲਾਂ ਹਜ਼ਾਰ ਮੈਗਾਵਾਟ ਦੀ ਅੱਜ ਪ੍ਰੋਡਕਸ਼ਨ ਦੀ ਗੱਲ ਜਾਂ ਡਿਮਾਂਡ ਦੀ ਗੱਲ ਕਰਦੇ ਹੋ, ਕੀ ਇਹਦੀ ਪ੍ਰੋਡਕਸ਼ਨ ਵਾਸਤੇ ਜਿਹੜਾ ਕਾਂਗਰਸ ਸਰਕਾਰ ਵੱਲੋਂ ਪਿਛਲੇ ਜਦੋਂ ਵੀ ਦੋ ਸਰਕਾਰਾਂ ਰਹੀਆਂ ਜਾਂ ਹੁਣ ਬੀਜੇਪੀ ਦਾ ਜਿਹੜਾ ਸਮਾਂ, ਇਹਨਾਂ ਸਮਿਆਂ ਦੇ ਵਿੱਚ ਕਿਤੇ ਕੋਈ ਥਰਮਲ ਪਲਾਂਟ ਦੀ ਗੱਲ ਜਾਂ ਕਿਸੇ ਹੋਰ ਪੈਦਾ ਕਰਨ ਦੀ ਕਦੇ ਗੱਲ ਕੀਤੀ ਹੈ ਜਾਂ ਕੋਈ ਇਹੋ ਜਿਹਾ ਪ੍ਰੋਜੈਕਟ ਲਾਇਆ ਗਿਆ ਕਦੇ ਕਾਂਗਰਸ ਵੱਲੋਂ, ਕੋਈ ਦੱਸੋ ਮੈਨੂੰ ਜ਼ਰੂਰ। ਉਸ ਤੋਂ ਬਾਅਦ ਜਿਹੜਾ ਦੂਸਰਾ ਤੁਸੀਂ ਜਿਹੜੀ ਇਹ ਗੱਲ ਕੀਤੀ ਕਿ ਪਾਣੀ ਦੇ ਪੱਧਰ ਦੀ ਗੱਲ, ਬਿਲਕੁਲ ਫਸਲੀ ਫਸਲ ਜਿਹੜੀ ਆ ਉਹਦੀ ਡਿਵਰਸੀਫਿਕੇਸ਼ਨ ਜ਼ਰੂਰੀ ਹੈ, ਪਰ ਕੀ ਉਹ ਡਿਵਰਸੀਫਿਕੇਸ਼ਨ ਵਾਸਤੇ ਤੁਸੀਂ ਕੀ ਇਹੋ ਜਿਹਾ ਬਲੂ ਪ੍ਰਿੰਟ ਤਿਆਰ ਕੀਤਾ ਹੈ ਕਿ ਫਸਲਾਂ ਦਾ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ? ਅਨਡਾਊਟਡਲੀ ਹੋਣੀ ਚਾਹੀਦੀ ਹੈ, ਗੱਲ ਦਾ ਸਮਰਥਨ ਕਰਦੇ ਹਾਂ, ਕਿਉਂਕਿ ਜਿਵੇਂ ਪਹਿਲਾਂ ਮੂੰਗੀ ਬੀਜੀ ਜਾਂਦੀ ਸੀ ਪਿੰਡਾਂ ਦੇ ਵਿੱਚ ਸਾਡੇ, ਜਿਹੜੀਆਂ ਮਿਰਚਾਂ ਬੀਜੀਆਂ ਜਾਂਦੀਆਂ ਸੀਆਂ, ਜਾਂ ਹੁਣ ਫੁੱਲਾਂ ਦੀ ਖੇਤੀ ਆ ਜਾਂ ਹੋਰ ਸਬਜ਼ੀਆਂ ਦੀ ਖੇਤੀ, ਬਹੁਤ ਕੁਛ ਹੈ, ਬਹੁਤ ਕੁਛ ਹੋ ਸਕਦਾ ਹੈ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਇਹੋ ਜਿਹਾ ਬਲੂ ਪ੍ਰਿੰਟ ਹੈ? ਅੱਜ ਜਿਹੜਾ ਠੇਕੇ ਨੇ ਜ਼ਮੀਨਾਂ ਦੇ ਇੱਕ ਇੱਕ ਏਕੜ ਦਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਠੇਕਾ ਹੋਇਆ ਪਿਆ, ਜਦੋਂ ਕਿਸਾਨ ਉਹ ਕੰਮ ਕਰਦਾ, ਤੁਹਾਡਾ ਡਾਇਰੈਕਸ਼ਨ ਅਸੀਂ ਸਮਝਦੇ ਹਾਂ ਕਿ ਤੁਸੀਂ ਕਿਸ ਚੀਜ਼ ਤੇ ਬੋਲ ਰਹੇ ਹੋ, ਕਿੰਨਾ ਬਾਰੇ ਬੋਲ ਰਹੇ ਹੋ, ਪਰ ਕੀ ਕੇਂਦਰ ਸਰਕਾਰ ਵੱਲੋਂ ਕਦੇ ਇਸ ਚੀਜ਼ ਦੇ ਬਲੂ ਪ੍ਰਿੰਟ ਤਿਆਰ ਕੀਤਾ ਗਿਆ ਕਿ ਇਹ ਡਿਵਰਸੀਫਿਕੇਸ਼ਨ ਜੇ ਹੋਊਗੀ ਕਿ ਉਹਨਾਂ ਫਸਲਾਂ ਦਾ ਮੰਡੀਕਰਨ ਸਹੀ ਹੋਊਗਾ, ਕਿ ਉਹਨਾਂ ਫਸਲਾਂ ਦਾ ਮੰਡੀਕਰਨ ਕਿਵੇਂ ਕਰੋਗੇ, ਜਾਂ ਜਿਹੜਾ ਉਹਨਾਂ ਦਾ ਕਿਸਾਨਾਂ ਦਾ ਲਾਸ ਹੋਊਗਾ ਡਿਵਰਸੀਫਿਕੇਸ਼ਨ ਦੇ ਵਿੱਚ ਉਹਦੀ ਭਰਪਾਈ ਕਿਵੇਂ ਕਰੋਗੇ? ਅਨਡਾਊਟਡਲੀ ਕਰਨਾ ਚਾਹੀਦਾ, ਪਰ ਗੱਲ ਇਹ ਹੈ ਕਿ ਕੀ ਇਹਦੇ ਲਈ ਬਲੂ ਪ੍ਰਿੰਟ ਕੋਈ ਕੇਂਦਰ ਸਰਕਾਰ ਨੇ, ਬੀਜੇਪੀ ਦੀ ਸਰਕਾਰ ਹੁਣ ਦੁਬਾਰਾ ਬਣੀ ਹੈ, ਕਿ ਉਸ ਸਰਕਾਰ ਨੇ ਕੋਈ ਤਿਆਰ ਕੀਤਾ ਹੈ? ਕੀ ਉਹਨਾਂ ਕਿਸਾਨਾਂ ਦਾ ਕੌਨਫੀਡੈਂਸ ਜਿਹੜਾ ਹੈ ਉਹ ਕਿਵੇਂ ਆਊਗਾ ਤੁਹਾਡੇ 'ਚ, ਜਾਂ ਉਹ ਮੰਡੀਕਰਨ ਜਿਹੜਾ ਹੈ ਉਹ ਕਿਵੇਂ ਵਧੂਗਾ, ਇਹਦੇ ਬਾਰੇ ਜ਼ਰੂਰ ਦੱਸਿਓ। ਅਨਡਾਊਟਡਲੀ ਫਿਰ ਕਹਿਣਾ ਕਿ ਇਹ ਚੀਜ਼ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਜਾਖੜ ਸਾਹਿਬ ਦਾ ਇੱਕ ਬਿਆਨ ਸੁਣਿਆ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਦੀ ਮੰਗ ਸੋਲਾਂ ਹਜ਼ਾਰ ਮੈਗਾਵਾਟ ਹੋ ਗਈ ਤੇ ਨਾਲ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਪਾਣੀ ਦਾ ਪੱਧਰ ਬਹੁਤ ਨੀਵੇਂ ਪੱਧਰ ਤੇ ਚਲਾ ਗਿਆ ਤੇ ਆਉਣ ਵਾਲੇ ਸਮੇਂ ਦੀ ਜਿਹੜੀ ਸਭ ਤੋਂ ਵੱਡੀ ਸਾਡੀ ਜੇ ਕਹੀਏ ਮੰਗ ਹੋਊਗੀ ਜਾਂ ਸਭ ਤੋਂ ਵੱਡਾ ਇੱਕ ਸੋਚਣ ਤੇ ਮਜਬੂਰ ਕਰ ਰਿਹਾ, ਉਹ ਹੈ ਪਾਣੀ ਦਾ ਪੱਧਰ ਘਟਣਾ। ਬਿਲਕੁਲ ਦਰੁਸਤ ਹੈ ਜਾਖੜ ਸਾਹਿਬ, ਤੁਸੀਂ ਇਹ ਗੱਲਾਂ ਕੀਤੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਬੜਾ ਬੜਾ ਹੀ ਖਤਰਨਾਕ ਸਮਾਂ ਆ ਰਿਹਾ, ਕਿਉਂਕਿ ਪਾਣੀ ਦਾ ਪੱਧਰ ਬਹੁਤ ਨੀਵੇਂ ਪੱਧਰ ਤੇ ਜਾ ਰਿਹਾ ਹੈ ਤੇ ਤਕਰੀਬਨ ਖਾਤਮੇ ਵਾਲੀ ਹੈ।
ਪਰ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਫਸਲੀ ਵਿਭਿੰਨਤਾ ਵੱਲ ਵੀ ਜਾਣਾ, ਜਿਹੜਾ ਡਿਵਰਸੀਫਿਕੇਸ਼ਨ ਦੀ ਗੱਲ ਕੀਤੀ ਹੈ ਤੁਸੀਂ, ਇਹਦੇ ਲਈ ਵੀ ਅਸੀਂ ਸਮਰਥਨ ਕਰਦੇ ਹਾਂ ਇਸ ਗੱਲ ਦਾ। ਪਰ ਕੀ ਇੱਕ ਦੱਸੋ ਮੈਨੂੰ, ਤੁਸੀਂ ਕੇਂਦਰ ਸਰਕਾਰ ਦੇ ਵਿੱਚ ਹੁਣ ਜਿਹੜਾ ਬੀਜੇਪੀ ਦੇ ਜਿਹੜੇ ਪ੍ਰਧਾਨ ਹੋ ਪੰਜਾਬ ਦੇ, ਉਸ ਤੋਂ ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ, ਕੀ ਤੁਸੀਂ ਸੋਲਾਂ ਹਜ਼ਾਰ ਮੈਗਾਵਾਟ ਦੀ ਅੱਜ ਪ੍ਰੋਡਕਸ਼ਨ ਦੀ ਗੱਲ ਜਾਂ ਡਿਮਾਂਡ ਦੀ ਗੱਲ ਕਰਦੇ ਹੋ, ਕਿ ਇਹਦੀ ਪ੍ਰੋਡਕਸ਼ਨ ਵਾਸਤੇ ਜਿਹੜਾ ਕਾਂਗਰਸ ਸਰਕਾਰ ਵੱਲੋਂ ਪਿਛਲੇ ਜਦੋਂ ਵੀ ਦੋ ਸਰਕਾਰਾਂ ਰਹੀਆਂ ਜਾਂ ਹੁਣ ਬੀਜੇਪੀ ਦਾ ਜਿਹੜਾ ਸਮਾਂ ਹੈ, ਇਹਨਾਂ ਸਮਿਆਂ ਦੇ ਵਿੱਚ ਕਿਤੇ ਕੋਈ ਥਰਮਲ ਪਲਾਂਟ ਦੀ ਗੱਲ ਜਾਂ ਕਿਸੇ ਹੋਰ ਪੈਦਾ ਕਰਨ ਦੀ ਕਦੇ ਗੱਲ ਕੀਤੀ ਹੈ ਜਾਂ ਕੋਈ ਇਹੋ ਜਿਹਾ ਪ੍ਰੋਜੈਕਟ ਲਾਇਆ ਗਿਆ ਕਦੇ ਕਾਂਗਰਸ ਵੱਲੋਂ? ਕੋਈ ਦੱਸੋ ਮੈਨੂੰ ਜ਼ਰੂਰ। ਉਸ ਤੋਂ ਬਾਅਦ ਜਿਹੜਾ ਦੂਸਰਾ ਤੁਸੀਂ ਜਿਹੜੀ ਇਹ ਗੱਲ ਕੀਤੀ ਕਿ ਪਾਣੀ ਦੇ ਪੱਧਰ ਦੀ ਗੱਲ, ਬਿਲਕੁਲ ਫਸਲੀ ਫਸਲ ਜਿਹੜੀ ਆ ਉਹਦੀ ਡਿਵਰਸੀਫਿਕੇਸ਼ਨ ਜ਼ਰੂਰੀ ਹੈ, ਪਰ ਕੀ ਉਹ ਡਿਵਰਸੀਫਿਕੇਸ਼ਨ ਵਾਸਤੇ ਤੁਸੀਂ ਕੀ ਇਹੋ ਜਿਹਾ ਬਲੂ ਪ੍ਰਿੰਟ ਤਿਆਰ ਕੀਤਾ ਹੈ ਕਿ ਫਸਲਾਂ ਦਾ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ? ਅਨਡਾਊਟਡਲੀ ਹੋਣੀ ਚਾਹੀਦੀ ਹੈ, ਗੱਲ ਦਾ ਸਮਰਥਨ ਕਰਦੇ ਹਾਂ, ਕਿਉਂਕਿ ਜਿਵੇਂ ਪਹਿਲਾਂ ਮੂੰਗੀ ਬੀਜੀ ਜਾਂਦੀ ਸੀ ਪਿੰਡਾਂ ਦੇ ਵਿੱਚ ਸਾਡੇ, ਜਿਹੜੀ ਆ ਮਿਰਚਾਂ ਬੀਜੀਆਂ ਜਾਂਦੀਆਂ ਸੀਆਂ, ਜਾਂ ਹੁਣ ਫੁੱਲਾਂ ਦੀ ਖੇਤੀ ਆ ਜਾਂ ਹੋਰ ਸਬਜ਼ੀਆਂ ਦੀ ਖੇਤੀ, ਬਹੁਤ ਕੁਛ ਹੈ, ਬਹੁਤ ਕੁਛ ਹੋ ਸਕਦਾ ਹੈ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਇਹੋ ਜਿਹਾ ਬਲੂ ਪ੍ਰਿੰਟ ਹੈ? ਅੱਜ ਜਿਹੜਾ ਠੇਕੇ ਨੇ ਜ਼ਮੀਨਾਂ ਦੇ, ਇੱਕ ਇੱਕ ਏਕੜ ਦਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਠੇਕਾ ਹੋਇਆ ਪਿਆ। ਜਦੋਂ ਕਿਸਾਨ ਉਹ ਕੰਮ ਕਰਦਾ, ਤੁਹਾਡਾ ਡਾਇਰੈਕਸ਼ਨ ਅਸੀਂ ਸਮਝਦੇ ਹਾਂ ਕਿ ਤੁਸੀਂ ਕਿਸ ਚੀਜ਼ ਤੇ ਬੋਲ ਰਹੇ ਹੋ, ਕਿੰਨਾ ਬਾਰੇ ਬੋਲ ਰਹੇ ਹੋ, ਪਰ ਕੀ ਕੇਂਦਰ ਸਰਕਾਰ ਵੱਲੋਂ ਕਦੇ ਇਸ ਚੀਜ਼ ਦੇ ਬਲੂ ਪ੍ਰਿੰਟ ਤਿਆਰ ਕੀਤਾ ਗਿਆ ਕਿ ਇਹ ਡਿਵਰਸੀਫਿਕੇਸ਼ਨ ਜੇ ਹੋਊਗੀ ਕਿ ਉਹਨਾਂ ਫਸਲਾਂ ਦਾ ਮੰਡੀਕਰਨ ਸਹੀ ਹੋਊਗਾ, ਕਿ ਉਹਨਾਂ ਫਸਲਾਂ ਦਾ ਮੰਡੀਕਰਨ ਕਿਵੇਂ ਕਰੋਗੇ, ਜਾਂ ਜਿਹੜਾ ਉਹਨਾਂ ਦਾ ਕਿਸਾਨਾਂ ਦਾ ਲਾਸ ਹੋਊਗਾ ਡਿਵਰਸੀਫਿਕੇਸ਼ਨ ਦੇ ਵਿੱਚ ਉਹਦੀ ਭਰਪਾਈ ਕਿਵੇਂ ਕਰੋਗੇ? ਅਨਡਾਊਟਡਲੀ ਕਰਨਾ ਚਾਹੀਦਾ, ਪਰ ਗੱਲ ਇਹ ਹੈ ਕਿ ਕੀ ਇਹਦੇ ਲਈ ਬਲੂ ਪ੍ਰਿੰਟ ਕੋਈ ਕੇਂਦਰ ਸਰਕਾਰ ਨੇ, ਬੀਜੇਪੀ ਦੀ ਸਰਕਾਰ ਹੁਣ ਦੁਬਾਰਾ ਬਣੀ ਹੈ, ਕਿ ਉਹ ਸਰਕਾਰ ਨੇ ਕੋਈ ਤਿਆਰ ਕੀਤਾ ਹੈ? ਕੀ ਉਹਨਾਂ ਕਿਸਾਨਾਂ ਦਾ ਕੌਨਫੀਡੈਂਸ ਜਿਹੜਾ ਹੈ ਉਹ ਕਿਵੇਂ ਆਊਗਾ ਤੁਹਾਡੇ 'ਚ, ਜਾਂ ਉਹ ਮੰਡੀਕਰਨ ਜਿਹੜਾ ਹੈ ਉਹ ਕਿਵੇਂ ਵਧੂਗਾ, ਇਹਦੇ ਬਾਰੇ ਜ਼ਰੂਰ ਦੱਸਿਓ। ਅਨਡਾਊਟਡਲੀ ਫਿਰ ਕਹਿਣਾ ਕਿ ਇਹ ਚੀਜ਼ ਹੋਣੀ ਚਾਹੀਦੀ ਹੈ। ਬਹੁਤ ਬਹੁਤ।